ਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਭਗਤ ਕਬੀਰ ਸਾਹਿਬ ਜੀ ਦੀ ਬਾਣੀ ਗੌੜੀ ਪੂਰਬੀ ਬਾਵਨ ਅੱਖਰੀ ਦੇ ਵਿੱਚ ਭਗਤ ਜੀ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ। ਆਓ ਭਗਤ ਜੀ ਗਿਆਰ੍ਹਵੇਂ ਪਦ ਦੇ ਵਿੱਚ ਦਸਵੇਂ ਦਸ ਪਦ ਸੰਪੂਰਨ ਹੋਏ ਸੀ ਸ਼ਬਦ ਦੇ। ਬਾਵਨ ਅੱਖਰੀ ਦੇ ਅਗਲਾ ਪਦ ਗਿਆਰ੍ਹਵਾਂ ਆਰੰਭ ਹੁੰਦਾ ਹੈ। ਆਓ ਭਗਤ ਜੀ ਆਪਣੀ ਰਸਨਾ ਤੋਂ ਕਬੀਰ ਸਾਹਿਬ ਜੀ ਸਾਨੂੰ ਜੀਵਾਂ ਨੂੰ ਗੰਗੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ, ਬਚਨ ਕਰਦੇ ਹਨ ਜੀ। ਗੰਗਾ ਨਿਰਨੈ ਗ੍ਰਹਿ ਸਨੇਹ ਕਰ ਨਿਰਵਾਰੋ ਸੰਦੇਹ। ਭਗਤ ਜੀ ਗੰਗਾ ਅਕਸ਼ਰ ਜਿਹੜਾ ਹੈ ਇਹ ਪੰਜਾਬੀ ਬੋਲੀ ਦੇ ਵਿੱਚ ਘੱਟ ਵਰਤਿਆ ਜਾਂਦਾ ਹੈ। ਗੁਰਮੁਖੀ ਦੇ ਵਿੱਚ ਗੰਗਾ ਅਤੇ ඤਈਆਂ ਅਕਸ਼ਰ ਵਰਤਿਆ ਹੈ ਮਹਾਰਾਜ ਨੇ, ਪਰ ਆਮ ਬੋਲੀ ਦੇ ਵਿੱਚ ਆਪਾਂ ਇਹਨੂੰ ਘੱਟ ਵਰਤਦੇ ਹਾਂ। ਇਸ ਕਰਕੇ ਕਈ ਲੋਕਾਂ ਨੂੰ ਇਹਦੀ ਨਹੀਂ ਵੀ ਪਛਾਣ ਹੈ ਕਿ ਕਿਸ ਤਰ੍ਹਾਂ ਬੁਲਾਇਆ ਜਾਂਦਾ ਹੈ। ਇਹ ਗੰਗਾ ਅਕਸ਼ਰ ਜਿਹੜਾ ਹੈ ਨੱਕ ਚੋਂ ਬੁਲਾਇਆ ਜਾਂਦਾ ਹੈ। ਗੰਗਾ ਨਿਰਗੁਣ ਨੈ ਗ੍ਰਹਿ। ਭਗਤ ਜੀ ਇਸ ਅਕਸ਼ਰ ਤੋਂ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ। ਗੱਗੇ ਦੀ ਆਵਾਜ਼ ਕੱਢਦਾ, ਗੱਗੇ ਦੀ ਆਵਾਜ਼ ਗਲੇ ਚੋਂ ਨਿਕਲਦੀ ਹੈ, ਇਹਦੀ ਨੱਕ ਚੋਂ ਨਿਕਲਦੀ ਹੈ ਗੰਗਾ। ਗਿਆਨ ਵੀ ਹੁੰਦਾ ਬਾਣੀ ਦੇ ਵਿੱਚ, ਇੱਥੇ ਵੀ ਗੰਗਾ ਅਕਸ਼ਰ ਨੱਕ ਚੋਂ ਪਾਤਸ਼ਾਹ ਜੀ ਇਹਦੇ ਰਾਹੀਂ ਬਚਨ ਕਰਦੇ ਹਨ। ਨੈ ਗ੍ਰਹਿ ਸਨੇਹ ਕਰ ਨਿਰਵਾਰੋ ਸੰਦੇਹ। ਭਗਤ ਜੀ ਕਹਿੰਦੇ ਜਿਹੜਾ ਮਨ ਦੇ ਵਿੱਚ ਸੰਸਾ ਹੈ, ਮਨ ਦੇ ਵਿੱਚ ਭਰਮ ਹੈ, ਸੰਦੇਹ ਆ ਉਹ ਖਤਮ ਕਰ ਦੇ। ਹੇ ਮਨੁੱਖ, ਹੇ ਭਾਈ, ਭਗਤ ਜੀ ਕਹਿੰਦੇ ਭਾਈ ਉਹ ਮਾਲਕ ਦੇ ਵਿੱਚ ਮਨ ਨੂੰ ਚੰਗੀ ਤਰ੍ਹਾਂ ਟਿਕਾਣਾ ਕਰ, ਨਾ ਗ੍ਰਹਿ ਹੋ ਕੇ ਭਗਤ ਜੀ ਕਹਿੰਦੇ ਉਹ ਮਨ ਨੂੰ ਉਹਦੇ ਚਰਨਾਂ ਦੇ ਵਿੱਚ ਅਰਪਣ ਕਰਦੇ। ਮਨ ਜਿਹੜਾ ਹੈ ਉਹਦੇ ਚਰਨਾਂ ਵਿੱਚ ਟਿਕਣਾ ਚਾਹੀਦਾ। ਕਰ ਨਿਰਵਾਰੋ ਸੰਦੇਹ, ਕਹਿੰਦੇ ਜਿਹੜਾ ਮਨ ਦੇ ਵਿੱਚ ਸੰਸਾ ਹੈ, ਭਰਮ ਹੈ, ਸੰਦੇਹ ਹੈ ਨਾ, ਉਹਨੂੰ ਹਟਾ ਦੇ, ਦੂਰ ਕਰ ਦੇ। ਨਹੀਂ ਦੇਖਣਾ ਭਾਜੀਐ ਪਰਮ ਸਿਆਣਪ ਇਹ। ਕਹਿੰਦੇ ਐਵੇਂ ਡਰ ਕੇ ਨਾ ਭੱਜ ਕਿ ਬਹੁਤ ਔਖਾ ਕੰਮ ਹੈ। ਕਬੀਰ ਸਾਹਿਬ ਜੀ ਕਹਿੰਦੇ ਔਖੇ ਕੰਮ ਤੋਂ ਅਸੀਂ ਡਰ ਕੇ ਭੱਜ ਜਾਂਦੇ ਆ ਨਾ। ਜ਼ਿੰਦਗੀ ਵਿੱਚ ਸੰਸਾਰੀ ਕੋਈ ਕੰਮ ਵੀ ਹੋਵੇ ਤੇ ਔਖਾ ਹੋਵੇ ਤਾਂ ਅਸੀਂ ਛੱਡ ਦਿੰਦੇ ਆ, ਯਾਰ ਛੱਡ ਪਰਾਂ, ਕੀ ਕਰਨਾ ਹੈ, ਔਖਾ ਬਹੁਤ ਹੈ। ਕਹਿੰਦੇ ਇਸ ਤਰ੍ਹਾਂ ਜਿਹੜੀ ਪ੍ਰੇਮਾ ਭਗਤੀ ਹੈ, ਮਨ ਉਹਦੇ 'ਚ ਟਿਕਾਣਾ ਕਿਤੇ ਨਾ ਕਿ ਇਹ ਕਾਰਜ ਤੂੰ ਛੱਡ ਦੇਵੇਂ ਕਿ ਔਖਾ ਲੱਗਦਾ, ਛੱਡ ਪਰਾਂ। ਬਚਨ ਕਰਦਾ ਨਾਹੀ ਦੇਖ ਦੇਖ ਨਾ ਭਾਜੀਏ। ਕਹਿੰਦੇ ਕਿਤੇ ਦੇਖ ਕੇ ਮਨ ਦੇ ਵਿੱਚ ਭਰਮ ਨਾ ਪੈਦਾ ਹੋ ਜੇ ਕਿ ਔਖਾ ਕੰਮ ਹੈ, ਤਿਆਗ ਦੀਏ, ਛੱਡ ਦੀਏ। ਕਹਿੰਦੇ ਸਿਆਣਪ ਨਹੀਂ ਹੈ। ਭਗਤ ਜੀ ਕਹਿੰਦੇ ਪਰਮ ਸਿਆਣਪ, ਇਹ ਸਿਆਣਪ ਨਹੀਂ ਹੈ ਕਿ ਉਹਨੂੰ ਛੱਡ ਕੇ ਦੌੜ ਜਾਣਾ ਮਾਲਕ ਨੂੰ। ਇਹ ਜਿਹੜੇ ਕਾਰਜ ਵਾਸਤੇ ਅਸੀਂ ਮਨੁੱਖਾ ਦੇਹ ਪਾਈ, ਮਾਨਸ ਦੇਹ ਪਾਈ, ਮਾਨ ਮਨੁੱਖਾ ਜਨਮ ਲਿਆ, ਭਗਤ ਜੀ ਕਹਿੰਦੇ ਕਾਰਜ ਨੂੰ ਕਿਤੇ ਔਖਾ ਸਮਝ ਕੇ ਤਿਆਗ ਨਾ ਦਈਏ। ਤੇ ਬਹੁਤੇ ਜੀਵਾਂ ਦਾ, ਪ੍ਰਾਣੀਆਂ ਦਾ ਸੰਸਾਰ ਵਿੱਚ, ਸ੍ਰਿਸ਼ਟੀ ਵਿੱਚ ਹੀ ਹਾਲ ਹੈ ਨਾ, ਅਸੀਂ ਇਹ ਕਾਰਜ ਅਧੂਰਾ ਛੱਡ ਦਿੰਦੇ ਹਾਂ। ਅਸੀਂ ਮਾਇਆ ਦੇ ਮੋਹ ਵਿੱਚ ਫਸੇ ਹੋਏ ਪ੍ਰਮਾਤਮਾ ਨਾਲੋਂ ਵਿਸਰ ਜਾਂਦੇ ਹਾਂ, ਦੂਰ ਹੋ ਜਾਂਦੇ ਹਾਂ। ਤੇ ਭਗਤ ਜੀ ਸਾਨੂੰ ਸਮਝਾ ਰਹੇ ਹਨ ਪਿਆਰ ਨਾਲ, ਕਹਿੰਦੇ ਨਹੀਂ ਭਾਈ ਇਹ ਦੇਖ ਕੇ ਭੱਜੀਏ ਨਾ। ਕਹਿੰਦੇ ਮਨ ਵਿੱਚੋਂ ਭਰਮ ਜਿਹੜਾ ਹੈ ਨਾ, ਸੰਸਾ ਨਿਵਰਤ ਕਰ ਦਈਏ, ਕੱਢ ਦਈਏ ਤੇ ਭਰਮ ਰਹਿਤ ਉਹਦੀ ਭਗਤੀ ਕਰੀਏ, ਉਹਨੂੰ ਜਪਦੇ ਰਹੀਏ। ਕਹਿੰਦੇ ਭਰਮ ਵਿੱਚ ਔਖਾ ਕੰਮ ਕਰਕੇ ਦੌੜੀਏ ਨਾ। ਚੱਚਾ, ਅੱਗੇ ਚੱਚੇ ਅਕਸ਼ਰ ਤੋਂ ਅਗਲਾ ਬੰਦ ਸ਼ੁਰੂ ਹੁੰਦਾ, ਭਗਤ ਜੀ ਬਚਨ ਕਰਦੇ, ਚੱਚਾ ਰਚਤ ਚਿੱਤਰ ਭੈ ਹੈ ਭਾਰੀ। ਭਗਤ ਜੀ ਕਹਿੰਦੇ ਮਾਲਕ ਨੇ ਚੱਚੇ ਅਕਸ਼ਰ ਤੋਂ ਦੇਖੋ, ਕਹਿੰਦੇ ਸੰਸਾਰ ਇੱਕ ਚਿੱਤਰ ਬਣਾਇਆ ਹੋਇਆ। ਕਹਿੰਦੇ ਪ੍ਰਭੂ ਨੇ, ਹਰੀ ਨੇ ਇਸ ਸੰਸਾਰ ਦਾ ਇੱਕ ਚਿੱਤਰ, ਇੱਕ ਫੋਟੋ, ਚਿੱਤਰਕਾਰ ਕਹਿੰਦੇ ਹਨ ਮਹਾਰਾਜ ਨੂੰ। ਕਹਿੰਦੇ ਉਹ ਮਾਲਕ ਚਿੱਤਰਕਾਰ ਹੈ ਜਿਹਨੇ ਸ੍ਰਿਸ਼ਟੀ ਇੱਕ ਫੋਟੋ ਦੀ ਤਰ੍ਹਾਂ, ਇੱਕ ਚਿੱਤਰ ਦੀ ਤਰ੍ਹਾਂ ਬਣਾਈ ਹੋਈ ਹੈ। ਚੱਚਾ ਰਚਤ ਚਿੱਤਰ ਹੈ ਭਾਰੀ, ਇਹ ਭਾਰੀ ਇੱਕ ਫੋਟੋ ਚਿੱਤਰ ਬਣਾਇਆ ਹੋਇਆ। ਭਗਤ ਜੀ ਬਚਨ ਕਰਦੇ ਹਨ, ਤਜ ਚਿੱਤਰੈ ਚਿੱਤੋ ਚਿੱਤਕਾਰੀ। ਕਹਿੰਦੇ ਅਸੀਂ ਸੰਸਾਰੀ ਜੀਵ ਕੈਸੇ ਆ, ਅਸੀਂ ਉਹਦੇ ਬਣਾਏ ਹੋਏ ਚਿੱਤਰ ਨੂੰ ਤਾਂ ਤੱਕੀ ਜਾਂਦੇ ਆ।
ਸ੍ਰਿਸ਼ਟੀ ਦੇ ਜੀਵਾਂ ਨੂੰ ਚਿੱਤਰਾਂ, ਇਹ ਚਿੱਤਰ ਬਣਾਏ ਹੋਏ ਨਾ ਸੰਸਾਰ ਸ੍ਰਿਸ਼ਟੀ ਦੇ ਵਿੱਚ ਜੀਵ। ਇਹ ਪਾਤਸ਼ਾਹ ਭਗਤ ਜੀ ਕਹਿੰਦੇ ਉਹਦੇ ਚਿੱਤਰਾਂ ਚਿੱਤਰ ਨੂੰ, ਫੋਟੋ ਨੂੰ ਤਾਂ ਸਾਰੀ ਜ਼ਿੰਦਗੀ ਦੇਖੀ ਜਾਂਦੇ ਆ, ਪਰ ਚਿੱਤਰਕਾਰ ਹੈ ਜਿਹੜਾ ਚਿੱਤਰ ਬਣਾਉਣ ਵਾਲਾ, ਉਹਨੂੰ ਤਾਂ ਤੱਕਦੇ ਹੀ ਨਹੀਂ। ਭਗਤ ਜੀ ਕਹਿੰਦੇ ਉਹਦੇ ਨਾਲ ਤੇ ਪ੍ਰੇਮ ਨਹੀਂ ਕਰਦੇ, ਉਹ ਮਾਲਕ ਦੇ ਨਾਲ, ਹਰੀ ਦੇ ਨਾਲ, ਜਿਹੜਾ ਇਹਨੂੰ ਬਣਾਉਣ ਵਾਲਾ ਨਾ ਸ੍ਰਿਸ਼ਟੀ ਨੂੰ, ਇਹਦਾ ਚਿੱਤਰ ਰਚਣ ਵਾਲਾ, ਚੱਕਰ ਚਿੰਨ੍ਹ ਉਹਨੂੰ ਕਹਿੰਦੇ ਆ ਨਾ ਮਾਲਕ ਨੂੰ, ਇਹ ਚੱਕਰ ਸ੍ਰਿਸ਼ਟੀ ਦਾ ਬਣਾਇਆ ਜਿਹਨੇ, ਉਹਦੇ ਨਾਲ ਸਾਡਾ ਮੋਹ ਪ੍ਰੇਮ ਨਹੀਂ ਹੈ। ਅਸੀਂ ਉਹਦੀ ਬਣਾਈ ਸ੍ਰਿਸ਼ਟੀ ਦੇ ਨਾਲ ਕਿੰਨੇ ਮੋਹਿਤ ਆ। ਸ੍ਰਿਸ਼ਟੀ ਬਣਾਈ ਉਹਨੇ, ਉਹਦੇ 'ਚ ਮੋਹਿਤ ਹੋਏ ਪਏ ਆ, ਫਸੇ ਪਏ ਆ, ਉਹ ਚਿੱਤਰ ਨੂੰ ਹੀ ਤੱਕੀ ਜਾਂਦੇ ਆ। ਭਗਤ ਜੀ ਕਹਿੰਦੇ ਤਜ ਚਿੱਤਰੈ ਚਿੱਤਰੋ ਚਿੱਤਕਾਰੀ। ਕਹਿੰਦੇ ਚਿੱਤਰਕਾਰੀ ਹੈ ਨਾ ਜਿਹੜਾ ਚਿੱਤਰਕਾਰ ਚਿੱਤਰ ਨੂੰ ਬਣਾਉਂਦਾ ਹੈ, ਜਿਹਨੇ ਬਣਾਈ ਹੈ ਪ੍ਰਿਥਵੀ, ਜਿਹਨੇ ਸ੍ਰਿਸ਼ਟੀ ਸਾਜੀ ਹੈ, ਚਿੱਤਰ ਬਣਾਇਆ ਸ੍ਰਿਸ਼ਟੀ ਦਾ। ਭਗਤ ਜੀ ਕਹਿੰਦੇ ਉਹਨੂੰ ਤੂੰ ਚੇਤੇ ਕਰਨਾ ਸੀ, ਉਹਦੇ ਨਾਲ ਪ੍ਰੇਮ ਕਰਨਾ ਸੀ, ਉਹ ਪ੍ਰਮਾਤਮਾ ਦੇ ਨਾਲ ਜਿਹਨੇ ਰਚਿਆ ਸਭ ਕੁਛ, ਉਹਦੇ ਨਾਲ ਤੂੰ ਇਸ ਮਨ ਨੂੰ ਜੋੜਨਾ ਸੀ। ਚਿੱਤਰ ਬਚਿੱਤਰ ਇੱਕ ਅਵਚੇਰਾ। ਕਹਿੰਦੇ ਵਝੇਰੇ ਦੇ ਵਿੱਚ ਨਾ ਫਸ, ਇਹ ਘੇਰੇ ਵਿੱਚ ਨਾ ਤੂੰ ਫਸ। ਕਹਿੰਦੇ ਚਿੱਤਰ ਦੇ ਵਿੱਚ ਤੂੰ ਨਾ ਫਸ, ਉਹ ਮਾਲਕ ਦੀ ਪ੍ਰੇਮਾ ਭਗਤੀ ਕਰ, ਉਹ ਚਿੱਤਰ ਬਣਾਉਣ ਵਾਲੇ ਨੂੰ ਚੇਤੇ ਕਰ। ਤਜ ਚਿੱਤਰੈ ਚਿੱਤ ਰਾਖ ਚਤੇਰਾ। ਕਹਿੰਦੇ ਚਿੱਤਰ ਨੂੰ ਤਜ ਦੇ, ਤਿਆਗ ਦੇ ਸੰਸਾਰ ਨੂੰ। ਕਹਿੰਦੇ ਚਿੱਤਰ ਹਾਰ ਨੂੰ ਮਾਲਕ ਨੂੰ ਚੇਤੇ ਕਰ, ਚੇਤਨਾ ਕਰ, ਉਹਨੂੰ ਜੇਬ ਰਾਹੀਂ ਉਹਨੂੰ ਮਾਲਕ ਨੂੰ ਚਿੱਤਰ ਬਣਾਉਣ ਵਾਲੇ ਨੂੰ ਚੇਤੇ ਕਰ। ਛੱਛਾ ਅਗਲਾ ਬੰਦ ਸ਼ੁਰੂ ਹੁੰਦਾ ਛੱਛੇ ਅਕਸ਼ਰ ਤੋਂ। ਭਗਤ ਜੀ ਬਚਨ ਕਰਦੇ ਹਨ, ਛੱਛੇ ਅਕਸ਼ਰ ਤੋਂ ਉਪਦੇਸ਼ ਦਿੰਦੇ ਹਨ। ਛੱਛਾ ਇਹ ਛਤਰਪਤ ਪਾਸਾ। ਭਗਤ ਜੀ ਕਹਿੰਦੇ ਉਹ ਛਤਰਪਤ ਹੈ, ਰਾਜੇ ਨੂੰ ਕਹਿੰਦੇ ਹਨ ਬਾਦਸ਼ਾਹ। ਕਹਿੰਦੇ ਉਹ ਮਾਲਕ ਜਿਹੜਾ ਇਹ ਛਤਰਪਤ ਪਾਸਾ, ਕਹਿੰਦੇ ਉਹ ਛਤਰਪਤ ਪਾਤਸ਼ਾਹ ਆਸ਼ਾ ਪ੍ਰਮਾਤਮਾ ਦੇ ਹੱਥ ਵਿੱਚ ਹੈ ਸਭ ਕੁਛ। ਛਰ ਕੇ ਨਾ ਰਹੋ ਛਾੜ ਕੇ ਨਾ ਆਸਾ। ਕਹਿੰਦੇ ਭਾਈ ਉਹਨੂੰ ਛੱਡ ਕੇ ਨਹੀਂ ਦੌੜਨਾ, ਛਾੜ ਕੇ ਨਾ ਰਹੋ ਛੱਡ ਕੇ ਨਾ ਆਸਾ। ਕਹਿੰਦੇ ਉਹਨੂੰ ਛੱਡ ਕੇ ਹੋਰ ਚੀਜ਼ਾਂ ਤੇ ਆਸ ਨਹੀਂ ਬਣਾਉਣੀ। ਉਹ ਮਾਲਕ ਛੱਛੇ ਤੋਂ ਉਪਦੇਸ਼ ਬਖਸ਼ਦੇ ਹਨ ਜੀ। ਏ ਮਨ ਮੈਂ ਤੋ ਛਿਨ ਛਿਨ ਸਮਝਾਵਾ। ਮੈਂ ਮਨ ਨੂੰ ਭਗਤ ਜੀ ਕਹਿੰਦੇ ਸਮਝਾਉਣਾ ਕਰਦਾ। ਰੇ ਮਨ ਮੈਂ ਤਾਂ ਤੈ ਕੋ ਸਮਝਾਵਾਂ। ਭਗਤ ਜੀ ਕਹਿੰਦੇ ਤੈਨੂੰ ਸਮਝਾਉਂਦਾ ਮੇਰੇ ਮਨਾ, ਹੇ ਮੇਰੇ ਮਨ, ਰੇ ਮਨ ਮੈਂ ਤੋ ਛਿਨ ਛਿਨ ਸਮਝਾਵਾਂ। ਇੱਕ ਇੱਕ ਸਵਾਸ ਛਿਨ ਛਿਨ ਮੈਂ ਤੈਨੂੰ ਸਮਝਾਉਣਾ ਕਰਦਾ ਵਾਂ। ਤਾਹੀ ਛਾੜ ਕਤ ਆਪ ਵਧਾਵਾ।
ਕਹਿੰਦੇ ਭਾਈ ਉਹਨੂੰ ਛੱਡਣਾ, ਤਾਹੀ ਛਾੜ ਕਤ ਆਪ ਮਧਾਵਾ। ਕਹਿੰਦੇ ਆਪਾ ਭਾਵ ਦੇ ਵਿੱਚ ਨਾ ਤੂੰ ਫਸਿਆ ਰਹਿ, ਇਹ ਦੁਬਿਧਾ ਨੂੰ ਛੱਡ ਦੇ। ਤੇ ਭਗਤ ਜੀ ਕਹਿੰਦੇ ਉਹ ਪਰਮਾਤਮਾ ਨੂੰ ਚੇਤੇ ਕਰ। ਜੱਜਾ ਜੋ ਤਨ ਜੀਵਤ ਜਰਾਵੈ, ਜੋ ਬਣਜਾਰ ਜਗਤ ਸੋ ਪਾਵੈ। ਜੱਜੇ ਅਕਸ਼ਰ ਤੋਂ ਅਗਲਾ ਬੰਦ ਆਰੰਭ ਕਰਦੇ ਨੇ ਭਗਤ ਜੀ, ਚੌਦਵਾਂ ਬੰਦ। ਜੱਜਾ ਅਕਸ਼ਰ ਜੱਜਾ ਜੋ ਤਨ ਜੀਵਤ ਜਰਾਵੈ। ਕਹਿੰਦੇ ਤਨ ਜਿਹੜਾ ਜਿੰਦੇ ਜੀ, ਕਹਿੰਦੇ ਉਹਨੂੰ ਮਾਰ ਕੇ ਉਹਦੇ ਚਰਨਾਂ ਵਿੱਚ ਅਰਪਣ ਕਰ ਦੇ। ਜੋ ਬਣਜਾਰ ਜੁਗਤ ਸੋ ਪਾਵੈ। ਕਹਿੰਦੇ ਜਵਾਨੀ ਵਿੱਚ, ਜਵਾਨ ਅਵਸਥਾ ਦੇ ਵਿੱਚ ਉਹ ਜੁਗਤ ਨੂੰ ਪ੍ਰਾਪਤ ਕਰ ਲੈ, ਉਹਦੀ ਪ੍ਰਾਪਤੀ ਕਰ ਲੈ। ਅਸ ਜਰ ਪਰ ਜਰ ਜਰ ਜਬ ਰਹੈ, ਤਬ ਜਾਏ ਜੋਤ ਉਜਿਆਰੋ ਲਹੈ। ਭਗਤ ਜੀ ਫਿਰ ਬਚਨ ਕਰਦੇ ਨੇ, ਅਸ ਜਰ ਪਰ ਜਰ ਜਰ ਜਬ ਰਹੈ। ਕਹਿੰਦੇ ਉਹ ਪਰਮਾਤਮਾ ਜਿਹੜਾ ਹੈ ਅਸ ਜਰ ਹੈ, ਉਹ ਪਰੇ ਤੋਂ ਪਰੇ ਹੈ, ਜਬ ਜਰ ਹੈ। ਕਹਿੰਦੇ ਉਹ ਜਰਨਹਾਰ ਨੂੰ ਭਗਤ ਜੀ ਕਹਿੰਦੇ ਜਰ ਲੈ, ਉਹਦੀ ਉਹਦੇ ਮਾਲਕ ਦੇ ਵਿੱਚ ਤੂੰ ਲੀਨ ਹੋ ਜਾ। ਤਬ ਜਾਏ ਜੋਤ ਉਜਿਆਰੋ ਲਹੈ। ਕਹਿੰਦੇ ਜਦੋਂ ਹਿਰਦੇ ਵਿੱਚ ਉਹਦੀ ਜੋਤ ਸਮਾ ਜਾਂਦੀ ਹੈ ਤਾਂ ਉਹ ਉਜਿਆਰਾ ਕਰ ਦਿੰਦੀ ਹੈ, ਪ੍ਰਕਾਸ਼ ਕਰ ਦਿੰਦੀ ਹੈ। ਤੇ ਜਦੋਂ ਭਗਤ ਜੀ ਕਹਿੰਦੇ ਉਹ ਜੋਤ ਤੋਂ ਦੂਰ ਹੋ ਜਾਂਦਾ, ਫਿਰ ਅੰਧੇਰ ਕੁੱਪ ਹੋ ਜਾਂਦਾ। ਮਨ ਜਿਹੜਾ ਉਹ ਅੰਧੇਰੇ ਵਿੱਚ ਖੁੱਭਿਆ ਰਹਿੰਦਾ, ਉਹ ਕੁੱਪ ਅੰਧੇਰਾ ਜਿਹੜਾ ਅੰਦਰ ਆਤਮ ਛਾਇਆ ਹੋਇਆ ਹੈ, ਉਹਦੇ ਤੋਂ ਇਹ ਸੱਚੇ ਨਾਮ ਦੀ ਕਿਰਨ ਜਿਹੜੀ ਹੈ ਸੂਰਜ ਦੀ ਕਿਰਨ ਦੀ ਤਰ੍ਹਾਂ ਇਹ ਪ੍ਰਕਾਸ਼ ਹੀ ਬਚਾ ਸਕਦਾ। ਝੱਜਾ ਉਰਜ ਸੁਰਜ ਨਹੀਂ ਜਾਣਾ। ਚੌਦਾਂ ਅਗਲੇ ਪਦ ਵਿੱਚ ਭਗਤ ਜੀ ਪੰਦਰਵੇਂ ਪਦ ਵਿੱਚ ਫਿਰ ਬਚਨ ਕਰਦੇ ਹਨ, ਝੱਜਾ ਅਕਸ਼ਰ ਉਚਾਰਨ ਕਰਦੇ ਹਨ। ਝੱਜਾ ਉਰਜ ਸੁਰਜ ਨਹੀਂ ਜਾਣਾ, ਰਹੋ ਝਰਕ ਨਹੀਂ ਪਰਵਾਣਾ। ਝੱਜਾ ਉਰਜ ਸੁਰਜ ਨਹੀਂ ਜਾਣਾ, ਰਹੋ ਝਰਕ ਰਹੋ ਝਰਕ ਨਹੀਂ ਪਛਤਾਨਾ। ਪਰਵਾਣਾ ਕਹਿੰਦੇ ਉਹਨੂੰ ਪ੍ਰਮਾਤਮਾ ਨੂੰ ਜਪਣਾ ਕਰ, ਧਿਆਉਣਾ ਕਰ, ਉਰਜ ਉਰਜ ਦੇ ਵਿੱਚ, ਇਸ ਵਿੱਚ ਉਲਝਣ ਦੇ ਵਿੱਚ ਨਾ ਫਸ। ਉਹ ਸਿਰਜਣਹਾਰ ਸੁਰਜ ਨਹੀਂ ਜਾਣਾ, ਉਹਨੂੰ ਜਾਣਿਆ ਨਹੀਂ। ਭਗਤ ਜੀ ਕਹਿੰਦੇ ਤੂੰ ਇਹ ਸੰਸਾਰ ਦੀ ਉਲਝਣ ਦੇ ਵਿੱਚ ਫਸਿਆ ਹੋਇਆ, ਰਹੋ ਝਰਕ ਨਹੀਂ ਪਰਵਾਨਾ। ਭਗਤ ਜੀ ਕਹਿੰਦੇ ਉਹਨੂੰ ਇਹ ਚੀਜ਼ ਪਰਵਾਹ ਨਹੀਂ ਹੈ। ਕਤ ਝੱਖ ਝੱਖ ਔਰਨ ਸਮਝਾਵਾ।
ਝਗਰ ਕਰੇ ਝਗਰੋ ਹੀ ਪਾਵਾ। ਇੱਥੇ ਬੰਦ ਪੂਰਾ ਹੁੰਦਾ ਪੰਦਰਵਾਂ। ਭਗਤ ਜੀ ਕਹਿੰਦੇ ਕਤ ਝੱਖ ਝੱਖ ਔਰਨ ਸਮਝਾਵਾ। ਕਹਿੰਦੇ ਦਈ ਤਾਂ ਫਿਰ ਝੱਖਾਂ ਹੀ ਮਾਰਨੀਆਂ ਨੇ। ਭਗਤ ਜੀ ਕਹਿੰਦੇ ਝੱਖ ਝੱਖ ਕੇ ਅਸੀਂ ਦੂਜਿਆਂ ਨੂੰ ਭਗਤ ਜੀ ਕਹਿੰਦੇ ਸਮਝਾਉਂਦੇ ਆ। ਕਹਿੰਦੇ ਇਸ ਝਗੜੇ ਵਿੱਚ ਹੀ ਪਏ ਰਹਿੰਦੇ ਹਨ ਕਿ ਆਪ ਸਮਝਦੇ ਨਹੀਂ ਸਾਰੀ ਜ਼ਿੰਦਗੀ, ਆਪ ਸਮਝਣਾ ਨਹੀਂ ਉਹਦੀ ਕਹੀ ਹੋਈ ਬਚਨਾਂ ਨੂੰ, ਪਰ ਦੂਜਿਆਂ ਨੂੰ ਸਮਝਾਈ ਜਾਣਾ, ਦੂਜਿਆਂ ਨੂੰ ਕਹਿਣਾ ਕਿ ਤੂੰ ਸਮਝ। ਭਗਤ ਜੀ ਕਹਿੰਦੇ ਝੱਕ ਝੱਖ ਝੱਖ ਔਰਨ ਸਮਝਾਵਾ। ਕਹਿੰਦੇ ਦੂਜਿਆਂ ਨੂੰ ਸਮਝਾਉਣਾ ਛੱਡ ਦੇ। ਝਗਰ ਕੀਏ ਝਗਰੋ ਹੀ ਪਾਵਾ। ਜੇ ਝਗੜੇ ਵਿੱਚ ਝਗੜਾ ਕਰੇਗਾ, ਝਗੜੇ ਵਿੱਚ ਹੀ ਫਸਿਆ ਰਹੇਗਾ। ਜੇ ਸਮਝਾਈ ਜਾਵੇਗਾ, ਬਹਿਸਬਾਜ਼ੀ ਕਰਦੇ ਨਾ ਆਪਾਂ ਇੱਕ ਦੂਜੇ ਨਾਲ, ਕਹਿੰਦੇ ਇਸ ਝਗੜੇ ਵਿੱਚ ਹੀ ਸਵਾਸ ਜ਼ਿੰਦਗੀ ਉਮਰਾਂ ਕਹਿੰਦੇ ਆਰਜ਼ੂ ਲੰਘ ਜਾਵੇਗੀ ਝਗੜਿਆਂ ਦੇ ਵਿੱਚ, ਇਹ ਝਮੇਲਿਆਂ ਦੇ ਵਿੱਚ। ਭਗਤ ਜੀ ਕਹਿੰਦੇ ਤੂੰ ਨਾ ਫਸ, ਇਹ ਝਗੜਾ ਛੱਡ ਕੇ ਦੁਨੀਆ ਦਾ ਉਹਨੂੰ ਪਾਉਣ ਦੀ ਕੋਸ਼ਿਸ਼ ਕਰ, ਝਗੜੇ ਤੋਂ ਬਾਹਰ ਆ, ਇਹ ਝੱਖ ਤੋਂ ਬਾਹਰ ਆਣ ਕੇ ਉਹਨੂੰ ਧਿਆਉਣਾ ਕਰ, ਤਾਂ ਉਹਦੇ ਵਿੱਚ ਲੀਨ ਹੋ ਜਾਵੇਗਾ। ਇੱਥੇ ਪੰਦਰਾਂ ਪਦ ਪਾਵਨ ਅੱਖਰੀ ਦੇ ਸੰਪੂਰਨ ਹੁੰਦੇ ਹਨ। ਪਾਤਸ਼ਾਹ ਜੀ ਝੱਜੇ ਅਕਸ਼ਰ ਤੋਂ ਉਪਦੇਸ਼ ਬਖਸ਼ਦੇ ਹਨ। ਸਦਾ ਹੀ ਸਤਿਗੁਰ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਭਰੀਏ, ਬਾਣੀ ਵਿਚਾਰੀਏ, ਬਾਣੀ ਸੁਣੀਏ। ਸਤਿਗੁਰੂ ਜੀ ਸਦਾ ਹੀ ਹਾਜ਼ਰੀਆਂ ਪ੍ਰਵਾਨ ਕਰਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਸੇਵਾ ਨਿਭਾਉਂਦੇ ਜੀ, ਨੇਕਾਂ ਭੁੱਲਾਂ ਜਾਂਦੀਆਂ ਮਹਾਰਾਜ ਸੁਮੱਤ ਬਖਸ਼ਣ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।